ਸਤਿ ਸ਼੍ਰੀ ਅਕਾਲ ਜੀ। ਬੱਚਿਆਂ ਦਾ ਪ੍ਰਵਾਸ, ਮਾਪਿਆਂ ਦਾ ਦਰਦ ਬਿਆਨ ਕਰਦੀ ਕਹਾਣੀ ਪੋਡਕਾਸਟ ਦੇ ਰੂਪ ਦੇ ਵਿੱਚ ਆਪ ਸਾਹਮਣੇ ਪੇਸ਼ ਹੈ ਜੀ। ਜ਼ਰੂਰ ਸੁਣਨਾ, ਚੰਗੀ ਲੱਗੀ ਤਾਂ ਸ਼ੇਅਰ ਕਰਨਾ ਜੀ।
ਆਓ ਅੱਜ ਆਪਾਂ ਇੱਕ ਜਾਣੀ ਪਛਾਣੀ ਜਿਹੀ ਤਸਵੀਰ ਤੋਂ ਗੱਲ ਸ਼ੁਰੂ ਕਰਦੇ ਹਾਂ। ਅਕਸਰ ਦੇਖੀਦੀ ਹੈ ਪੰਜਾਬ ਦੇ ਘਰਾਂ 'ਚ, ਹੈ ਨਾ?
ਹਾਂਜੀ, ਦੱਸੋ।
ਬਜ਼ੁਰਗ ਮਾਪੇ ਨੇ, ਘਰ ਦੇ ਵਰਾਂਡੇ 'ਚ ਸ਼ਾਇਦ ਚੁੱਪਚਾਪ ਬੈਠੇ ਨੇ, ਫੋਨ ਵੱਲ ਦੇਖ ਰਹੇ ਨੇ ਕਿ ਘੰਟੀ ਵੱਜੇ। ਉਹਨਾਂ ਦੇ ਬੱਚੇ ਹਜ਼ਾਰਾਂ ਮੀਲ ਦੂਰ ਕਾਮਯਾਬ ਨੇ ਆਪਣੀ ਜ਼ਿੰਦਗੀ 'ਚ। ਪਰ ਇੱਥੇ ਮਾਪਿਆਂ ਦੇ ਚਿਹਰਿਆਂ ਤੇ ਨਾ ਇੱਕ ਅਜੀਬ ਜਿਹੀ ਖਾਮੋਸ਼ੀ ਹੈ, ਇੱਕ ਸੁੰਨਾਪਣ।
ਹਾਂ, ਇਹ ਖਾਮੋਸ਼ੀ, ਇਹ ਸਿਰਫ ਚੁੱਪ ਨਹੀਂ ਹੁੰਦੀ। ਇਹਦੇ 'ਚ ਬਹੁਤ ਕੁਝ ਹੁੰਦਾ ਹੈ, ਅਣਕਿਹਾ ਉਮੀਦਾਂ ਹੁੰਦੀਆਂ ਨੇ, ਕੁਝ ਟੁੱਟੇ ਸੁਪਨੇ ਵੀ ਸ਼ਾਇਦ। ਇਹ ਨਾ ਥੋੜ੍ਹੀ ਜਿਹੀ ਗੁੰਝਲਦਾਰ ਜਿਹੀ ਭਾਵਨਾਤਮਕ ਸਥਿਤੀ ਹੈ।
ਬਿਲਕੁਲ, ਤੇ ਇਸੇ ਸਥਿਤੀ ਨੂੰ ਥੋੜ੍ਹਾ ਜਿਹਾ ਹੋਰ ਡੂੰਘਾਈ 'ਚ ਸਮਝਣ ਲਈ ਅੱਜ ਆਪਾਂ ਇੱਕ ਬਿਰਤਾਂਤ ਤੇ ਗੱਲ ਕਰਾਂਗੇ, ਇਕੱਲੇ ਮਾਂ-ਬਾਪ ਦੀ ਕਹਾਣੀ। ਇਹ ਕਹਾਣੀ ਹੈਗੀ ਆ ਬਲਵੰਤ ਸਿੰਘ ਤੇ ਉਹਨਾਂ ਦੀ ਪਤਨੀ ਗੁਰਮੀਤ ਕੌਰ ਦੀ। ਪੰਜਾਬ ਦੇ ਇੱਕ ਪਿੰਡ 'ਚ ਰਹਿੰਦੇ ਨੇ, ਪਰ ਇਹ ਸਿਰਫ ਉਹਨਾਂ ਦੀ ਕਹਾਣੀ ਨਹੀਂ ਹੈ, ਹੈ ਨਾ?
ਨਹੀਂ, ਬਿਲਕੁਲ ਨਹੀਂ। ਇਹ ਤਾਂ ਬਹੁਤ ਸਾਰੇ ਘਰਾਂ ਦੀ ਸੱਚਾਈ ਜਾਪਦੀ ਹੈ।
ਤਾਂ ਆਪਣਾ ਮਕਸਦ ਅੱਜ ਸਿਰਫ ਕਹਾਣੀ ਸੁਣਾਉਣਾ ਨਹੀਂ। ਆਪਾਂ ਕੋਸ਼ਿਸ਼ ਕਰਨੀ ਹੈ ਕਿ ਇਸ ਦੀਆਂ ਪਰਤਾਂ ਨੂੰ ਫਰੋਲੀਏ, ਸਮਝੀਏ ਕਿ ਪ੍ਰਵਾਸ, ਕਾਮਯਾਬੀ ਤੇ ਜਿਹੜੇ ਪਰਿਵਾਰਕ ਰਿਸ਼ਤੇ ਨੇ, ਉਹਨਾਂ 'ਚ ਚੱਲ ਕੀ ਰਿਹਾ ਹੈ।
ਬਿਲਕੁਲ। ਆਪਾਂ ਦੇਖਾਂਗੇ ਇਸ ਕਹਾਣੀ ਦੇ ਜ਼ਰੀਏ ਕਿ ਮਾਪਿਆਂ ਦੀਆਂ ਕੁਰਬਾਨੀਆਂ ਕੀ ਹੁੰਦੀਆਂ ਨੇ, ਉਹਨਾਂ ਦੇ ਸੁਪਨਿਆਂ ਦਾ ਕੀ ਮਤਲਬ ਹੁੰਦਾ, ਫਿਰ ਜਦੋਂ ਬੱਚੇ ਦੂਰ ਚਲੇ ਜਾਂਦੇ ਨੇ ਤਾਂ ਕੀ ਬਦਲਦਾ ਹੈ, ਤੇ ਬੁਢਾਪੇ ਦਾ ਇਕੱਲਾਪਨ, ਉਹਦੇ ਅਸਲ ਮਾਇਨੇ ਕੀ ਨੇ। ਇਹ ਸਿਰਫ ਭਾਵੁਕ ਕਹਾਣੀ ਨਹੀਂ, ਇੱਕ ਸਮਾਜਿਕ ਤਸਵੀਰ ਹੈ, ਆਪਾਂ ਕਹਿ ਸਕਦੇ ਹਾਂ।
ਚਲੋ ਫਿਰ ਸ਼ੁਰੂ ਕਰਦੇ ਹਾਂ ਪਹਿਲੇ ਪੜਾਅ ਤੋਂ, ਸੁਪਨੇ ਤੇ ਕੁਰਬਾਨੀ ਦਾ ਦੌਰ। ਬਲਵੰਤ ਸਿੰਘ ਤੇ ਗੁਰਮੀਤ ਕੌਰ, ਪਿੰਡ ਦੇ ਇੱਕ ਕੋਨੇ 'ਚ ਛੋਟੀ ਜਿਹੀ ਹਵੇਲੀ।
ਹਾਂਜੀ।
ਕਹਾਣੀ ਦੱਸਦੀ ਹੈ ਕਿ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ, ਮਿਹਨਤ, ਸਭ ਕੁਝ ਬੱਚਿਆਂ ਦੀ ਪੜ੍ਹਾਈ ਤੇ ਲਾਤਾ।
ਇੱਕ ਸਾਂਝਾ ਸੁਪਨਾ ਸੀ ਦੋਵਾਂ ਦਾ।
ਹਾਂ, ਤੇ ਇਹ ਸੁਪਨਾ ਨਾ, ਜਿਵੇਂ ਤੁਸੀਂ ਕਿਹਾ, ਸਾਂਝਾ ਸੀ, ਪਰ ਇਹਦੇ ਦੋ ਪਹਿਲੂ ਸੀ। ਇੱਕ ਤਾਂ ਸਾਫ਼ ਸੀ, ਬੱਚੇ ਪੜ੍ਹ ਲਿਖ ਜਾਣ, ਚੰਗੇ ਕੰਮਾਂ ਤੇ ਲੱਗਣ। ਭਵਿੱਖ ਵਧੀਆ ਹੋਵੇ ਉਹਨਾਂ ਦਾ, ਖੁਸ਼ ਰਹਿਣ, ਇਹ ਤਾਂ ਹਰ ਮਾਂ-ਪਿਓ ਚਾਹੁੰਦਾ ਹੈ ਨਾ।
ਬਿਲਕੁਲ। ਪਰ ਨਾਲ ਇੱਕ ਹੋਰ ਥੋੜ੍ਹੀ ਜਿਹੀ ਅਣਕਹੀ ਜਿਹੀ ਉਮੀਦ ਵੀ ਹੁੰਦੀ ਹੈ ਕਿ ਇਹੀ ਬੱਚੇ ਵੱਡੇ ਹੋ ਕੇ ਬੁਢਾਪੇ 'ਚ ਉਹਨਾਂ ਦਾ ਸਹਾਰਾ ਬਣਨਗੇ, ਉਹਨਾਂ ਨੂੰ ਦੇਖਣਗੇ। ਇਸ ਕਹਾਣੀ 'ਚ ਦੋਵੇਂ ਚੀਜ਼ਾਂ ਮੌਜੂਦ ਨੇ।
ਫਿਰ ਸਮਾਂ ਬੀਤਦਾ ਗਿਆ, ਬੱਚੇ ਵੱਡੇ ਹੋਏ, ਕਾਲਜ ਗਏ ਤੇ ਫਿਰ ਜਿਵੇਂ ਅਕਸਰ ਹੁੰਦਾ, ਬਾਹਰ ਜਾਣ ਦਾ ਰੁਝਾਨ ਬਣਿਆ। ਧੀ ਕੈਨੇਡਾ ਤੇ ਪੁੱਤਰ ਆਸਟ੍ਰੇਲੀਆ ਚਲਾ ਗਿਆ। ਮਤਲਬ ਮਾਪਿਆਂ ਦੇ ਸੁਪਨੇ ਦਾ ਪਹਿਲਾ ਹਿੱਸਾ ਤਾਂ ਪੂਰਾ ਹੋ ਗਿਆ, ਬੱਚੇ ਕਾਮਯਾਬੀ ਵੱਲ ਵਧ ਰਹੇ ਸੀ।
ਹਾਂ, ਤੇ ਇੱਥੇ ਇੱਕ, ਕੀ ਕਹਿੰਦੇ ਨੇ, ਦਿਲਚਸਪ ਮੋੜ ਆਉਂਦਾ। ਮਿਹਨਤ ਦਾ ਫਲ ਮਿਲ ਰਿਹਾ ਸੀ, ਪਰ ਇਹ ਫਲ ਆਪਣੇ ਨਾਲ ਇੱਕ ਵੱਡੀ ਦੂਰੀ ਲੈ ਕੇ ਆਇਆ, ਫਾਸਲਾ।
ਹਾਂ, ਭੂਗੋਲਿਕ ਦੂਰੀ।
ਬਿਲਕੁਲ।
ਸ਼ੁਰੂ-ਸ਼ੁਰੂ 'ਚ ਤਾਂ ਅੱਜਕੱਲ੍ਹ ਜਿਵੇਂ ਟੈਕਨੋਲੋਜੀ ਹੈ, ਉਹਨੇ ਕੋਸ਼ਿਸ਼ ਕੀਤੀ ਹੈ ਦੂਰੀ ਮਿਟਾਉਣ ਦੀ। ਕਹਾਣੀ 'ਚ ਲਿਖਿਆ ਵੀ ਹੈ ਕਿ ਸ਼ੁਰੂ-ਸ਼ੁਰੂ 'ਚ ਰੋਜ਼ ਫੋਨ ਆਉਂਦੇ ਸੀ, ਵੀਡੀਓ ਕਾਲਾਂ ਹੁੰਦੀਆਂ ਸੀ, ਮਾਪੇ ਵੀ ਖੁਸ਼ ਸੀ ਕਿ ਚਲੋ ਬੱਚੇ ਤਰੱਕੀ ਕਰ ਰਹੇ ਨੇ ਤੇ ਨਾਲੇ ਸਾਡੇ ਨਾਲ ਜੁੜੇ ਹੋਏ ਨੇ।
ਹਾਂ, ਇਹ ਸ਼ੁਰੂਆਤੀ ਦੌਰ ਤਾਂ ਵਧੀਆ ਲੱਗਦਾ, ਜਿਵੇਂ ਸਭ ਠੀਕ ਚੱਲ ਰਿਹਾ ਹੋਵੇ, ਦੂਰੀ ਹੈ ਪਰ ਨੇੜਤਾ ਦਾ ਅਹਿਸਾਸ ਹੈ।
ਹਾਂ, ਪਰ ਫਿਰ ਕਹਾਣੀ ਅੱਗੇ ਵੱਧਦੀ ਹੈ ਤੇ ਸਾਨੂੰ ਦੱਸਦੀ ਹੈ ਕਿ ਸਫਲਤਾ ਦੀ ਕੋਈ ਕੀਮਤ ਵੀ ਹੁੰਦੀ ਹੈ। ਹੌਲੀ-ਹੌਲੀ ਜਿਹੜਾ ਰਾਬਤਾ ਸੀ, ਉਹ ਘਟਣਾ ਸ਼ੁਰੂ ਹੋ ਗਿਆ।
ਓਹੋ।
ਕਾਲਾਂ ਘਟ ਗਈਆਂ। ਕਾਰਨ ਉਹੀ ਬਿਜ਼ੀ ਲਾਈਫ।
ਹਾਂ, ਇਹ ਬਿਜ਼ੀ ਲਾਈਫ ਤਾਂ ਬੜਾ ਸੁਣਦੇ ਹਾਂ ਆਪਾਂ। ਪਰ ਕੀ ਇਹ ਸਿਰਫ ਸਮੇਂ ਦੀ ਕਮੀ ਹੈ ਜਾਂ ਗੱਲ ਕੁਝ ਹੋਰ ਡੂੰਘੀ ਹੈ ਕਿ ਸਿਰਫ ਰੁਝੇਵੇਂ ਨੇ ਜਾਂ ਤਰਜੀਹਾਂ ਬਦਲ ਜਾਂਦੀਆਂ ਨੇ?
ਇਹ ਬਹੁਤ ਅਹਿਮ ਸਵਾਲ ਹੈ। ਮੈਨੂੰ ਲੱਗਦਾ ਕਹਾਣੀ ਸਿਰਫ ਰੁਝੇਵਿਆਂ ਦੀ ਗੱਲ ਨਹੀਂ ਕਰਦੀ। ਇਹ ਦੱਸਦੀ ਹੈ ਕਿ ਜਿਹੜਾ ਪ੍ਰਵਾਸ ਹੈ ਨਾ, ਇਹ ਸਿਰਫ ਇੱਕ ਥਾਂ ਤੋਂ ਦੂਜੀ ਥਾਂ ਜਾਣਾ ਨਹੀਂ ਹੈ। ਇਹ ਇੱਕ ਮਾਨਸਿਕ ਤੇ ਸੱਭਿਆਚਾਰਕ ਦੂਰੀ ਵੀ ਬਣਾ ਦਿੰਦਾ। ਜਦੋਂ ਬੱਚੇ ਨਵੀਂ ਥਾਂ ਤੇ ਆਪਣੀ ਜ਼ਿੰਦਗੀ ਸ਼ੁਰੂ ਕਰਦੇ ਨੇ, ਨਵਾਂ ਸਮਾਜਿਕ ਦਾਇਰਾ ਬਣਾਉਂਦੇ ਨੇ, ਤਾਂ ਉਹਨਾਂ ਦਾ ਧਿਆਨ, ਉਹਨਾਂ ਦੀਆਂ ਤਰਜੀਹਾਂ ਉਹ ਬਦਲਣ ਲੱਗ ਪੈਂਦੀਆਂ ਨੇ।
ਹਾਂ, ਸਹੀ ਗੱਲ ਹੈ।
ਉਹਨਾਂ ਦੀ ਆਪਣੀ ਮਿੱਟੀ ਹੁਣ ਸਿਰਫ ਪੰਜਾਬ ਦਾ ਪਿੰਡ ਨਹੀਂ ਰਹਿੰਦੀ, ਉਹ ਨਵਾਂ ਦੇਸ਼ ਵੀ ਬਣ ਜਾਂਦਾ। ਤੇ ਇਸ ਸਾਰੀ ਪ੍ਰਕਿਰਿਆ 'ਚ ਪੁਰਾਣੇ ਰਿਸ਼ਤਿਆਂ ਦੀ ਗਰਮਾਹਟ ਉਹ ਕਿਤੇ ਨਾ ਕਿਤੇ ਘਟ ਜਾਂਦੀ ਹੈ, ਭਾਵੇਂ ਅਣਜਾਣੇ 'ਚ ਹੀ ਹੋਵੇ।
ਤੇ ਇਹਦਾ ਸਿੱਧਾ ਅਸਰ ਪੈਂਦਾ ਹੈ ਬਲਵੰਤ ਸਿੰਘ ਤੇ ਗੁਰਮੀਤ ਕੌਰ ਤੇ। ਹਾਂ। ਕਹਾਣੀ ਉਹਨਾਂ ਦੇ ਹੁਣ ਦੇ ਹਾਲਾਤ ਨੂੰ ਬੜੀ, ਕੀ ਕਹਿੰਦੇ ਨੇ, ਸ਼ਿੱਦਤ ਨਾਲ ਦੱਸਦੀ ਹੈ। ਵੱਡਾ ਸਾਰਾ ਵਰਾਂਡਾ ਹੈ ਤੇ ਉਹ ਚੁੱਪਚਾਪ ਬੈਠੇ ਰਹਿੰਦੇ ਨੇ। ਹਾਂ। ਇਹ ਚੁੱਪ ਹੁਣ ਪਹਿਲਾਂ ਵਾਲੀ ਉਡੀਕ ਵਾਲੀ ਨਹੀਂ, ਇਹ ਡੂੰਘੀ ਉਦਾਸੀ ਹੈ, ਇਕੱਲਤਾ ਵਾਲੀ ਚੁੱਪ ਹੈ।
ਹਾਂ, ਇਹ ਉਹ ਇਕੱਲਤਾ ਹੈ ਜਿਹੜੀ ਭੀੜ 'ਚ ਵੀ ਹੋ ਸਕਦੀ ਹੈ। ਉਹ ਦੋਵੇਂ ਜਣੇ ਇਕੱਠੇ ਨੇ, ਪਰ ਆਪਣੇ ਬੱਚਿਆਂ ਦੇ ਹਿਸਾਬ ਨਾਲ ਉਹ ਇਕੱਲੇ ਨੇ। ਉਹਨਾਂ ਨੂੰ ਸਿਰਫ ਇਹ ਨਹੀਂ ਕਿ ਬੱਚੇ ਕੋਲ ਨਹੀਂ, ਸਗੋਂ ਉਹ ਜਿਹੜੀ ਸਾਂਝ ਹੁੰਦੀ ਸੀ, ਗੱਲਾਂ ਬਾਤਾਂ, ਉਹ ਭਾਵਨਾਤਮਕ ਜੁੜਾਅ, ਹਾਂਜੀ, ਉਹਦੀ ਕਮੀ ਮਹਿਸੂਸ ਹੁੰਦੀ ਹੈ, ਜਿਹੜੀ ਹੁਣ ਮੱਧਮ ਪੈ ਗਈ ਹੈ।
ਤੇ ਇਸ ਖਲਾਅ ਨੂੰ, ਇਸ ਭਾਵਨਾਤਮਕ ਖਾਲੀਪਣ ਨੂੰ ਗੁਰਮੀਤ ਕੌਰ ਦੇ ਸ਼ਬਦ ਬਹੁਤ ਵਧੀਆ ਤਰੀਕੇ ਨਾਲ ਫੜਦੇ ਨੇ। ਹਾਂ। ਜਦੋਂ ਭਾਵੁਕ ਹੋ ਕੇ ਕਹਿੰਦੀ ਹੈ, "ਬਲਵੰਤ ਜਦੋਂ ਛੋਟੇ ਸੀ, ਹਰ ਗੱਲ ਸਾਡੇ ਨਾਲ ਕਰਦੇ ਸੀ। ਹੁਣ ਤਾਂ ਉਹਨਾਂ ਨੂੰ ਸਾਡੇ ਯਾਦਾਂ ਵੀ ਨਹੀਂ ਆਉਂਦੀਆਂ।"
ਓਹੋ।
ਕਿੰਨਾ ਦਰਦ ਹੈ ਇਹਨਾਂ ਸ਼ਬਦਾਂ 'ਚ।
ਬਹੁਤ ਜ਼ਿਆਦਾ। ਇਹ ਸ਼ਬਦ ਦੱਸਦੇ ਨੇ ਕਿ ਮਾਪਿਆਂ ਲਈ ਸਭ ਤੋਂ ਵੱਡੀ ਤਕਲੀਫ ਸ਼ਾਇਦ ਇਹ ਨਹੀਂ ਕਿ ਬੱਚੇ ਦੂਰ ਨੇ, ਸਗੋਂ ਇਹ ਅਹਿਸਾਸ ਹੈ ਕਿ ਉਹ ਹੁਣ ਆਪਣੇ ਬੱਚਿਆਂ ਦੀ ਜ਼ਿੰਦਗੀ ਦੇ ਕੇਂਦਰ 'ਚ ਨਹੀਂ ਰਹੇ। ਉਹਨਾਂ ਨੂੰ ਲੱਗਦਾ ਕਿ ਉਹਨਾਂ ਦੀ ਅਹਿਮੀਅਤ ਘਟ ਗਈ ਹੈ, ਸ਼ਾਇਦ ਉਹ ਭੁੱਲ ਗਏ ਨੇ ਸਾਨੂੰ। ਇਹ ਯਾਦ ਨਾ ਆਉਣ ਦਾ ਡਰ, ਇਹ ਬੜਾ ਗਹਿਰਾ ਹੁੰਦਾ ਹੈ। ਇਹ ਸਿਰਫ ਫੋਨ ਨਾ ਆਉਣਾ ਨਹੀਂ, ਇਹ ਆਪਣੀ ਮਹੱਤਤਾ ਘਟ ਜਾਣ ਦਾ ਅਹਿਸਾਸ ਹੈ।
ਤੇ ਇਸ ਦੇ ਜਵਾਬ 'ਚ ਬਲਵੰਤ ਸਿੰਘ ਦਾ ਜਵਾਬ ਵੀ ਦੇਖਣ ਵਾਲਾ। ਉਹ ਆਪਣਾ ਦਰਦ ਲੁਕਾ ਕੇ ਇੱਕ ਤਰ੍ਹਾਂ ਦੀ ਮਜਬੂਰੀ ਜਿਹੀ ਨਾਲ ਸਵੀਕਾਰ ਕਰਦੇ ਹੋਏ ਕਹਿੰਦੇ ਨੇ, "ਬੱਚਿਆਂ ਨੇ ਆਪਣਾ ਭਵਿੱਖ ਬਣਾ ਲਿਆ, ਅਸੀਂ ਤਾਂ ਆਪਣਾ ਫਰਜ਼ ਪੂਰਾ ਕਰਤਾ।" ਹਾਂ। ਪਰ ਇਹ ਇਕੱਲਾਪਨ, ਇਹ ਤਾਂ ਹੁਣ ਸਾਡਾ ਸਾਥੀ ਬਣ ਗਿਆ ਹੈ। ਇੱਕ ਪਿਤਾ ਦੀ ਬੇਵਸੀ ਜਿਹੀ ਲੱਗਦੀ ਹੈ ਇਹਦੇ 'ਚ।
ਹਾਂ, ਇਹਦੇ 'ਚ ਨਾ ਇੱਕ ਤਰ੍ਹਾਂ ਦਾ ਸਮਝੌਤਾ ਹੈ। ਉਹ ਸਮਾਜ ਨੂੰ ਦੱਸਣ ਵਾਲਾ ਜਵਾਬ ਦੇ ਰਹੇ ਨੇ, ਹਾਂ ਬਈ, ਫਰਜ਼ ਪੂਰਾ ਹੋ ਗਿਆ, ਬੱਚੇ ਖੁਸ਼ ਨੇ, ਸਭ ਠੀਕ ਹੈ।
ਸਹੀ।
ਪਰ ਨਾਲ ਹੀ ਅੰਦਰੋਂ ਉਹ ਇਕੱਲੇਪਣ ਨੂੰ ਇੱਕ ਸੱਚਾਈ ਵਾਂਗ, ਇੱਕ ਸਾਥੀ ਵਾਂਗ ਮੰਨ ਰਹੇ ਨੇ। ਇਹ ਦੱਸਦਾ ਹੈ ਕਿ ਸ਼ਾਇਦ ਉਹਨਾਂ ਨੇ ਉਮੀਦ ਛੱਡ ਦਿੱਤੀ ਹੈ ਕਿ ਹੁਣ ਕੁਝ ਬਦਲੇਗਾ। ਇਹ ਸਵੀਕ੍ਰਿਤੀ ਦਰਦ ਨੂੰ ਘੱਟ ਨਹੀਂ ਕਰਦੀ, ਬਸ ਉਹਦੇ ਨਾਲ ਜੀਣਾ ਸਿਖਾ ਦਿੰਦੀ ਹੈ ਸ਼ਾਇਦ। ਇਹ ਉਹਨਾਂ ਦੇ ਅੰਦਰ ਦਾ ਸੰਘਰਸ਼ ਵੀ ਹੈ। ਬੱਚਿਆਂ ਦੀ ਖੁਸ਼ੀ ਵੀ ਚਾਹੀਦੀ ਹੈ ਤੇ ਆਪਣਾ ਇਕੱਲਾਪਣ ਵੀ ਦੁਖੀ ਕਰਦਾ ਹੈ।
ਕਹਾਣੀ ਅੱਗੇ ਫਿਰ ਇਸ ਮਾਹੌਲ ਨੂੰ ਹੋਰ ਗੂੜ੍ਹਾ ਕਰਦੀ ਹੈ। ਘਰ ਦੇ ਸੁੰਨੇਪਣ ਦਾ ਜ਼ਿਕਰ ਆਉਂਦਾ ਹੈ, ਉਹ ਘਰ ਜਿੱਥੇ ਕਦੇ ਬੱਚਿਆਂ ਦੇ ਹਾਸੇ ਗੂੰਜਦੇ ਸੀ। ਹੁਣ ਉੱਥੇ ਬਸ ਚੁੱਪ ਹੈ, ਘੜੀ ਦੀ ਟਿਕ-ਟਿਕ ਤੇ ਦਿਲਾਂ 'ਚ ਦਰਦ ਦੀ ਗੂੰਜ। ਇਹ ਤਸਵੀਰ ਬਹੁਤ ਅਸਰਦਾਰ ਹੈ।
ਹਾਂ, ਤੇ ਇਹ ਤਸਵੀਰ ਸਿਰਫ ਮਾਹੌਲ ਨਹੀਂ ਦੱਸ ਰਹੀ, ਇਹ ਸਮੇਂ ਦੀ ਵਿਡੰਬਨਾ ਵੀ ਦੱਸ ਰਹੀ ਹੈ। ਘੜੀ ਦੀ ਟਿਕ-ਟਿਕ ਮਤਲਬ ਸਮਾਂ ਤਾਂ ਲੰਘ ਰਿਹਾ ਹੈ। ਪਰ ਮਾਪਿਆਂ ਲਈ ਇਹ ਸਮਾਂ ਹੁਣ ਖਾਲੀ ਹੈ, ਇਹਨੂੰ ਭਰਨ ਲਈ ਕੁਝ ਖਾਸ ਨਹੀਂ। ਜਿਨ੍ਹਾਂ ਲਈ ਸਾਰੀ ਉਮਰ ਲਾਈ, ਉਹਨਾਂ ਕੋਲ ਹੁਣ ਇਹਨਾਂ ਲਈ ਸਮਾਂ ਨਹੀਂ, ਤੇ ਇਹਨਾਂ ਕੋਲ ਹੁਣ ਸਮਾਂ ਹੀ ਸਮਾਂ ਹੈ, ਪਰ ਕੋਈ ਕੋਲ ਨਹੀਂ ਸਾਂਝਾ ਕਰਨ ਵਾਲਾ।
ਬਿਲਕੁਲ।
ਘਰ ਦੀਆਂ ਕੰਧਾਂ, ਵਰਾਂਡਾ, ਸਭ ਕੁਝ ਉਹਨਾਂ ਦੇ ਅੰਦਰ ਦੇ ਖਾਲੀਪਣ ਦਾ ਸ਼ੀਸ਼ਾ ਬਣ ਜਾਂਦਾ।
ਤੇ ਸਮਾਜਿਕ ਤੌਰ ਤੇ ਵੀ ਉਹਨਾਂ ਦਾ ਦਾਇਰਾ ਥੋੜ੍ਹਾ ਸਿਮਟ ਗਿਆ। ਕਹਾਣੀ ਕਹਿੰਦੀ ਹੈ, ਪਿੰਡ ਵਾਲੇ ਕਦੇ-ਕਦੇ ਆ ਜਾਂਦੇ ਨੇ ਮਿਲਣ, ਪਰ ਹਰ ਕੋਈ ਆਪੋ ਆਪਣੇ ਪਰਿਵਾਰਾਂ 'ਚ ਰੁੱਝਿਆ। ਹਮਦਰਦੀ ਤਾਂ ਮਿਲ ਜਾਂਦੀ ਹੋਊਗੀ, ਪਰ ਉਹ ਸਾਥ ਕਿੱਥੇ ਮਿਲਦਾ ਜਿਹੜਾ ਪਰਿਵਾਰ ਤੋਂ ਚਾਹੀਦਾ?
ਇਹ ਵੀ ਬਹੁਤ ਜ਼ਰੂਰੀ ਨੁਕਤਾ ਹੈ। ਪੰਜਾਬੀ ਸੱਭਿਆਚਾਰ 'ਚ ਭਾਈਚਾਰਾ ਮਜ਼ਬੂਤ ਹੈ, ਪਰ ਬੁਢਾਪੇ 'ਚ, ਖਾਸ ਕਰਕੇ ਜਦੋਂ ਬੱਚੇ ਦੂਰ ਹੋਣ, ਕੋਈ ਵੀ ਬਾਹਰਲਾ ਸਹਾਰਾ ਨਾ ਪਰਿਵਾਰਕ ਨਿੱਘ ਦੀ ਥਾਂ ਨਹੀਂ ਲੈ ਸਕਦਾ।
ਸਹੀ ਗੱਲ।
ਗੁਆਂਢੀ, ਰਿਸ਼ਤੇਦਾਰ ਦੁੱਖ-ਸੁੱਖ ਪੁੱਛ ਲੈਣਗੇ, ਪਰ ਉਹ ਰੋਜ਼ ਦੀ ਜ਼ਿੰਦਗੀ ਦੀ ਸਾਂਝ, ਉਹ ਜਿਹੜੀਆਂ ਭਾਵਨਾਤਮਕ ਲੋੜਾਂ ਹੁੰਦੀਆਂ, ਉਹ ਤਾਂ ਆਪਣੇ ਹੀ ਪੂਰੀਆਂ ਕਰ ਸਕਦੇ ਨੇ। ਇਸ ਲਈ ਭਾਈਚਾਰਾ ਹੁੰਦਿਆਂ ਵੀ ਇਹ ਮਾਪੇ ਅੰਦਰੋਂ ਕਿਤੇ ਨਾ ਕਿਤੇ ਇਕੱਲੇ ਰਹਿ ਜਾਂਦੇ ਨੇ।
ਤੇ ਇਸ ਸਾਰੇ ਮਾਹੌਲ ਦੇ ਵਿਚਕਾਰ ਗੁਰਮੀਤ ਕੌਰ ਦੀ ਅਰਦਾਸ ਹੈ, ਸ਼ਾਇਦ ਉਹਨਾਂ ਦੀਆਂ ਭਾਵਨਾਵਾਂ ਦਾ ਸਭ ਤੋਂ ਖਰਾ ਪ੍ਰਗਟਾਵਾ। ਉਹ ਰੱਬ ਅੱਗੇ ਅਰਜ਼ ਕਰਦੀ ਹੈ, ਹੇ ਵਾਹਿਗੁਰੂ, ਬੱਚਿਆਂ ਨੂੰ ਖੁਸ਼ ਰੱਖੀਂ। ਸਾਡੇ ਹਿੱਸੇ ਦਾ ਸੁੱਖ ਤਾਂ ਹੁਣ ਬਸ ਯਾਦਾਂ ਹੀ ਨੇ। ਇਹਦੇ 'ਚ ਬੇਵਸੀ ਵੀ ਹੈ, ਪਿਆਰ ਵੀ ਹੈ ਤੇ ਇੱਕ ਡੂੰਘੀ ਜਿਹੀ ਸਵੀਕ੍ਰਿਤੀ ਵੀ।
ਹਾਂ, ਇਹ ਅਰਦਾਸ ਇਹ ਮਾਂ ਦੀ ਮਮਤਾ ਦੀ ਸਿਖਰ ਹੈ। ਆਪਣਾ ਦੁੱਖ ਇੱਕ ਪਾਸੇ, ਪਹਿਲੀ ਮੰਗ ਬੱਚਿਆਂ ਦੀ ਖੁਸ਼ੀ ਦੀ।
ਬਿਲਕੁਲ।
ਪਰ ਜਿਹੜਾ ਦੂਜਾ ਹਿੱਸਾ ਹੈ, ਸਾਡੇ ਹਿੱਸਿਆਂ ਦਾ ਸੁੱਖ ਤਾਂ ਸਿਰਫ ਯਾਦਾਂ ਹੀ ਹਨ, ਇਹ ਤਾਂ ਬਸ ਦਿਲ ਨੂੰ ਚੀਰ ਦਿੰਦਾ ਹੈ। ਇਹ ਦੱਸਦਾ ਹੈ ਕਿ ਉਹਨਾਂ ਨੇ ਹੁਣ ਮਤਲਬ ਮੌਜੂਦਾ ਤੇ ਭਵਿੱਖ ਦੇ ਸੁੱਖ ਦੀ ਉਮੀਦ ਛੱਡਤੀ ਹੈ, ਬਸ ਪੁਰਾਣੀਆਂ ਯਾਦਾਂ ਦੇ ਸਹਾਰੇ ਜੀਣਾ। ਇਹ ਇੱਕ ਤਰ੍ਹਾਂ ਨਾਲ ਜਿੱਤ 'ਚ ਹਾਰ ਵਾਲੀ ਗੱਲ ਹੈ। ਬੱਚਿਆਂ ਦੀ ਕਾਮਯਾਬੀ ਦੀ ਜਿੱਤ, ਪਰ ਆਪਣੇ ਬੁਢਾਪੇ ਦੇ ਸੁੱਖ ਦੀ ਹਾਰ।
ਕਹਾਣੀ ਦਾ ਅੰਤ ਫਿਰ ਇਸ ਗੱਲ ਤੇ ਜ਼ੋਰ ਦਿੰਦਾ ਹੈ ਕਿ ਇਹ ਸਿਰਫ ਬਲਵੰਤ ਸਿੰਘ ਤੇ ਗੁਰਮੀਤ ਕੌਰ ਦੀ ਕਹਾਣੀ ਨਹੀਂ ਹੈ, ਇਹ ਇੱਕ ਸਮੂਹਿਕ ਦਰਦ ਹੈ। ਇਹ ਪੰਜਾਬ ਦੇ ਉਹਨਾਂ ਹਜ਼ਾਰਾਂ ਮਾਂ-ਬਾਪ ਦੀ ਕਹਾਣੀ ਹੈ ਜਿਨ੍ਹਾਂ ਦੇ ਬੱਚੇ ਬਾਹਰ ਨੇ।
ਹਾਂ, ਇਹ ਗੱਲ ਇਸ ਕਹਾਣੀ ਨੂੰ ਨਾ ਇੱਕ ਨਿੱਜੀ ਦੁਖਾਂਤ ਤੋਂ ਉੱਪਰ ਚੁੱਕ ਕੇ ਇੱਕ ਸਮਾਜਿਕ ਵਰਤਾਰਾ ਬਣਾ ਦਿੰਦੀ ਹੈ। ਇਹ ਉਹਨਾਂ ਸਾਰੇ ਮਾਪਿਆਂ ਦੀ ਆਵਾਜ਼ ਬਣ ਜਾਂਦੀ ਹੈ ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਲਾ ਕੇ ਬੱਚਿਆਂ ਨੂੰ ਸੈਟਲ ਕੀਤਾ। ਪਰ ਫਿਰ ਇਸ ਚੱਕਰ 'ਚ ਖੁਦ ਇਕੱਲੇ ਰਹਿ ਗਏ। ਇਹ ਪ੍ਰਵਾਸ ਦੇ ਉਸ ਪਹਿਲੂ ਨੂੰ ਸਾਹਮਣੇ ਲਿਆਉਂਦੀ ਹੈ ਜਿਸ ਬਾਰੇ ਅਕਸਰ ਗੱਲ ਨਹੀਂ ਹੁੰਦੀ, ਕਾਮਯਾਬੀ ਦੇ ਜਸ਼ਨਾਂ ਪਿੱਛੇ ਛੁਪਿਆ ਮਾਪਿਆਂ ਦਾ ਸੁੰਨਾਪਣ।
ਤਾਂ ਫਿਰ ਜੇ ਆਪਾਂ ਇਹ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਇਹ ਕਹਾਣੀ ਸਾਨੂੰ ਕੀ ਦੱਸ ਰਹੀ ਹੈ? ਇਹ ਸਿਰਫ ਇਕੱਲਤਾ ਦੀ ਗੱਲ ਨਹੀਂ, ਇਹ ਉਸ ਤੋਂ ਵੱਧ ਹੈ। ਇਹ ਉਮੀਦਾਂ ਦੇ ਟਕਰਾਓ ਦੀ ਕਹਾਣੀ ਲੱਗਦੀ ਹੈ। ਮਾਪਿਆਂ ਦੀ ਪਹਿਲੀ ਉਮੀਦ, ਬੱਚੇ ਸੈਟਲ ਹੋਣ, ਉਹ ਪੂਰੀ ਹੋ ਜਾਂਦੀ ਹੈ, ਪਰ ਜਿਹੜੀ ਦੂਜੀ ਉਮੀਦ ਸੀ, ਬੁਢਾਪੇ ਦਾ ਸਹਾਰਾ, ਉਹ ਕਿਤੇ ਨਾ ਕਿਤੇ ਅਧੂਰੀ ਰਹਿ ਜਾਂਦੀ ਹੈ।
ਬਿਲਕੁਲ ਸਹੀ ਕਿਹਾ। ਕੇਂਦਰੀ ਨੁਕਤਾ ਇਹੀ ਉੱਭਰਦਾ ਹੈ ਕਿ ਸਫਲਤਾ ਦੀ ਪਰਿਭਾਸ਼ਾ ਪੀੜ੍ਹੀਆਂ ਵਿਚਕਾਰ ਕਿਵੇਂ ਬਦਲ ਜਾਂਦੀ ਹੈ ਤੇ ਉਹਦੇ ਨਤੀਜੇ ਕੀ ਹੁੰਦੇ ਨੇ। ਮਾਪਿਆਂ ਲਈ ਸਫਲਤਾ ਸ਼ਾਇਦ ਬੱਚਿਆਂ ਦੀ ਤਰੱਕੀ ਦੇ ਨਾਲ-ਨਾਲ ਉਹਨਾਂ ਦਾ ਕੋਲ ਰਹਿਣਾ ਵੀ ਸੀ, ਪਰ ਬੱਚਿਆਂ ਲਈ, ਖਾਸ ਕਰਕੇ ਜਦੋਂ ਉਹ ਬਾਹਰ ਚਲੇ ਗਏ, ਸਫਲਤਾ ਦਾ ਮਤਲਬ ਸ਼ਾਇਦ ਕਰੀਅਰ, ਪੈਸਾ, ਨਵੇਂ ਦੇਸ਼ 'ਚ ਆਪਣੀ ਥਾਂ ਬਣਾਉਣਾ ਬਣ ਗਿਆ। ਤੇ ਜਦੋਂ ਇਹ ਪਰਿਭਾਸ਼ਾਵਾਂ ਵੱਖਰੀਆਂ ਹੁੰਦੀਆਂ ਨੇ ਤਾਂ ਭਾਵਨਾਤਮਕ ਦੂਰੀ ਆ ਜਾਂਦੀ ਹੈ।
ਇਹ ਕਹਾਣੀ ਸਹੀ ਮਾਇਨਿਆਂ 'ਚ ਪੰਜਾਬ ਦੀ ਇੱਕ ਗੁੰਝਲਦਾਰ ਸਥਿਤੀ ਨੂੰ ਸਾਹਮਣੇ ਲਿਆਉਂਦੀ ਹੈ। ਇੱਕ ਪਾਸੇ ਬਾਹਰ ਜਾਣਾ ਤਰੱਕੀ ਮੰਨਿਆ ਜਾਂਦਾ, ਤੇ ਹੈ ਵੀ ਕਈਆਂ ਲਈ।
ਹਾਂ, ਬਿਲਕੁਲ।
ਪਰ ਦੂਜੇ ਪਾਸੇ ਇਹ ਪਰਿਵਾਰਕ ਢਾਂਚੇ ਤੇ ਰਿਸ਼ਤਿਆਂ ਤੇ ਬਹੁਤ ਡੂੰਘਾ ਅਸਰ ਪਾ ਰਿਹਾ। ਤਰੱਕੀ ਤੇ ਪਰਿਵਾਰਕ ਦੂਰੀ, ਇਹ ਨਾਲ-ਨਾਲ ਚੱਲ ਰਹੇ ਨੇ।
ਤੇ ਇਹ ਚੀਜ਼ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ ਕਿ ਤਰੱਕੀ ਦੀ ਕੀਮਤ ਹਮੇਸ਼ਾ ਪਰਿਵਾਰਕ ਨਿੱਘ ਦੀ ਕੁਰਬਾਨੀ ਹੀ ਹੋਵੇਗੀ? ਕੀ ਕੋਈ ਇਹੋ ਜਿਹਾ ਤਰੀਕਾ, ਕੋਈ ਸੰਤੁਲਨ ਬਣ ਸਕਦਾ ਹੈ ਕਿ ਬੱਚੇ ਆਪਣਾ ਭਵਿੱਖ ਵੀ ਬਣਾਉਣ ਤੇ ਮਾਪਿਆਂ ਦੇ ਬੁਢਾਪੇ ਨੂੰ ਵੀ ਸਹਾਰਾ ਦੇ ਸਕਣ, ਭਾਵੇਂ ਉਹ ਹਜ਼ਾਰਾਂ ਮੀਲ ਦੂਰ ਕਿਉਂ ਨਾ ਹੋਣ? ਇਹ ਸਵਾਲ ਨੇ ਜਿਹੜੇ ਇਸ ਕਹਾਣੀ ਤੋਂ ਨਿਕਲਦੇ ਨੇ।
ਸੱਚਮੁੱਚ ਇਹ ਕਹਾਣੀ ਸਿਰਫ ਸੁਣਨ 'ਚ ਭਾਵੁਕ ਨਹੀਂ, ਸੋਚਣ ਲਈ ਬਹੁਤ ਕੁਝ ਦਿੰਦੀ ਹੈ। ਆਪਣੇ ਰਿਸ਼ਤਿਆਂ ਬਾਰੇ, ਆਪਣੀਆਂ ਤਰਜੀਹਾਂ ਬਾਰੇ ਤੇ ਕਾਮਯਾਬੀ ਦਾ ਅਸਲ ਮਤਲਬ ਕੀ ਹੈ, ਇਸ ਬਾਰੇ।
ਹਾਂ, ਇਹਦੇ 'ਚ ਹਰ ਪੀੜ੍ਹੀ ਲਈ ਸੋਚਣ ਵਾਲੀ ਗੱਲ ਹੈ।
ਤੇ ਇਸੇ ਨੋਟ ਤੇ ਅਸੀਂ ਆਪਣੇ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡਣਾ ਚਾਹਾਂਗੇ, ਜਿਸ ਤੇ ਉਹ ਖੁਦ ਵਿਚਾਰ ਕਰਨ।
ਹਾਂਜੀ, ਜ਼ਰੂਰ।
ਕਿ ਜਦੋਂ ਪ੍ਰਵਾਸ ਵਰਗੀਆਂ ਸੱਚਾਈਆਂ ਨੇ ਪਰਿਵਾਰਾਂ ਨੂੰ ਇੰਨਾ ਦੂਰ-ਦੂਰ ਕਰ ਦਿੱਤਾ ਹੈ, ਤਾਂ ਪੀੜ੍ਹੀਆਂ ਵਿਚਕਾਰ ਜਿਹੜਾ ਭਾਵਨਾਤਮਕ ਪੁਲ ਹੈ, ਉਹਨੂੰ ਮਜ਼ਬੂਤ ਰੱਖਣ ਲਈ ਕਿਹੜੇ ਠੋਸ ਅਮਲੀ ਕਦਮ ਚੁੱਕੇ ਜਾ ਸਕਦੇ ਨੇ?
ਵਧੀਆ ਸਵਾਲ ਹੈ।
ਮਤਲਬ ਸਿਰਫ ਫੋਨ ਕਾਲਾਂ ਜਾਂ ਪੈਸੇ ਭੇਜਣ ਤੋਂ ਅੱਗੇ ਦੀ ਗੱਲ, ਉਹ ਕਿਹੜੇ ਤਰੀਕੇ ਹੋ ਸਕਦੇ ਨੇ ਜਿਨ੍ਹਾਂ ਨਾਲ ਦੂਰ ਰਹਿੰਦੇ ਬੱਚੇ ਆਪਣੇ ਬਜ਼ੁਰਗ ਮਾਪਿਆਂ ਦੀ ਜ਼ਿੰਦਗੀ 'ਚ ਸਹੀ ਮਾਇਨੇ 'ਚ ਸ਼ਾਮਿਲ ਰਹਿ ਸਕਣ, ਤਾਂ ਕਿ